ਕਰਾਂ ਦੇ ਵਿੱਚ ਵਰਤਦੇ ਆ ਪਰ ਆਪਾਂ ਨੇ ਹੁਣੇ ਬੱਟਾਂ ਦੀ ਵਰਤਣੀ ਆ ਝੋਨਾ ਲਾਉਣ ਤੋਂ ਪਹਿਲਾਂ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ 6 ਮਹੀਨੇ ਜਿਹੜਾ ਮਤਲਬ ਕਿ ਕੱਖ ਨਹੀਂ ਹੁੰਦਾ ਤੁਹਾਡੀਆਂ ਬੱਟਾਂ ਤੇ 6 ਮਹੀਨੇ ਲੋੜ ਨਹੀਂ ਮੁਰਕ ਕੇ ਝੋਨਾ ਲਾਉਣ ਤੋਂ ਪਹਿਲਾਂ ਵਰਤੋ ਇਹ ਤਰੀਕਾ ਕਿਉਂਕਿ ਆਪਾਂ ਬਾਅਦ ਝੋਨਾ ਲਾਉਣਾ ਜਦੋਂ ਫੇਰ ਨਾਲ ਕਈ ਵਾਰ ਵਿੱਚ ਝੋਨੇ ਦੇ ਜਿਹੜੇ ਪੇੜੇ ਆ ਉਹ ਮੱਚ ਜਾਂਦੇ ਆ ਕਿਉਂਕਿ ਜਿੱਥੇ ਕੱਖ ਨੂੰ ਖਤਮ ਕਰੂਗਾ ਤੇ ਝੋਨੇ ਦੇ ਪੇੜਿਆਂ ਨੂੰ ਵੀ ਕਰ ਸਕਦਾ ਨਾ ਪਰ ਇਹਦਾ ਉਹਨਾਂ ਨੂੰ ਨੁਕਸਾਨ ਨਹੀਂ ਜਿਵੇਂ ਆਪਾਂ ਕਹਿੰਦੇ ਰੌਂਡ ਆਪਾਂ ਜ਼ਹਿਰ ਹੁੰਦਾ ਆਪણો ਨੁਕਸਾਨ ਕਰਦਾ ਇਹ ਚੀਜ਼ ਮਤਲਬ ਕਿ ਆਪਾਂ ਲੈ ਹੱਥ ਤੇ ਇਹ ਇਹ ਕਿਸੇ ਤਰ੍ਹਾਂ ਦਾ ਕੋਈ ਜ਼ਹਿਰ ਨਹੀਂ ਹੈ ਦੇਖੋ ਇੱਕ ਤਰ੍ਹਾਂ ਦਾ ਪਾਣੀ ਵਰਗਾ ਹੀ ਇਹ ਦਾ ਮਤਲਬ ਜ਼ਹਿਰ ਨਹੀਂ ਆਪਾਂ ਨੂੰ ਕਿਸ ਸਾਗਤ ਤੇ ਆ ਦੇਖੋ ਇਹ ਹੁਣ ਆਪਾਂ ਦੱਸਦੇ ਵੀ ਕੀ ਸਿਸਟਮ ਹੈ ਇਹ ਕੀ ਪਾਉਣਾ ਆਪਾਂ ਨੇ ਤੇ ਸਭ ਤੋਂ ਪਹਿਲਾਂ ਦੱਸਦੀ ਵੀ ਕਿੰਨੇ ਰੁਪਏ ਢੋਲੀ ਪਈ ਰੌਂਡ ਆਪਾਂ ਨੂੰ ਘਟੋ ਘਟ ਮਿਲਦਾ 70 80 ਦੀ ਪੈਂਦੀ ਆ ਨਾ ਇੱਕ ਢੋਲੀ 100 ਰੁਪਏ ਦੀ ਮੰਗੂ ਪੈਂਦੀ ਆ ਉਹ ਤੇ ਬਾਕੀ ਹੁੰਦਾ ਵੀ ਜ਼ਹਿਰ ਹੈ ਆਪਣੇ ਵਾਸਤੇ ਹੁੰਦਾ ਵੀ ਬਹੁਤ ਬੁੜੀ ਚੀਜ਼ ਆ ਉਹ ਇਹ ਢੋਲੀ ਆਪਾਂ ਨੂੰ ਬਈ ਪੈਂਦੀ ਹੈ ਤੇ 25 ਰੁਪਈਆ ਦੀ ਹਨਾ 25 ਰੁਪਈਆ ਦੀ ਢੋਲੀ ਪੈ ਗਈ ਸਭ ਤੋਂ ਵੱਡੀ ਗੱਲ ਕੋਈ ਨੁਕਸਾਨ ਨਹੀਂ ਜਿਹੜੀ ਪੱਟਾਂ ਇੱਕ ਥੋਥੀਆਂ ਕਰਦਾਂ ਦਾ ਰਾਉਂਡ ਅਪ ਵਿੱਚ ਦੀ ਚੂਹੇ ਖੱਟਾਂ ਪਾਲਾਂਦੇ ਆ ਤੇ ਮੰਨ ਲੇ ਕਿ ਉੱਥੇ ਉਹ ਚੀ ਥੋਥੀ ਨਹੀਂ ਕਰਦਾ ਬੱਟ ਨੂੰ ਨਾ ਬੱਟ ਦੇ ਤੁਰਦਿਆਂ ਵਿੱਚੇ ਵੱਡੀ ਨੇ ਬੱਟਾ ਹਾਂ ਬੱਟ ਵਿੱਚ ਤਾਂ ਬਣ ਲੱਗ ਜਾਂਦੇ ਬਾਕੀ ਜਿਹੜੀ ਮਿੱਟੀ ਨੂੰ ਵੀ ਨੁਕਸਾਨ ਕਰਦਾ ਜਿੱਥੇ ਆਪਾਂ ਰਾਉਂਡ ਅਪ ਕਰਨ ਲੱਗ ਜਾਈਏ ਇਹ ਬੱਟ ਕਿੰਨੀ ਚੌੜੀ ਅੱਜ ਹੀ ਰਹੀ ਹਾਂ ਜਿੱਥੇ ਆਪਾਂ ਰਾਉਂਡ ਅਪ ਕਰਦੀ ਉੱਥੇ ਸਾਲ ਦੋ ਸਾਲ ਬਾਅਦ ਖੇਤੀ ਹੁਣ ਮੜ ਜਾਂਦੀ ਰਾਉਂਡ ਅਪ ਇੰਨੀ ਗੰਦੀ ਚੀਜ਼ ਹੈ ਪਰ ਆਪਾਂ ਇਹ ਚੀਜ਼ ਲੈ ਕੇ ਆਏ ਹੁਣ ਆਪਾਂ ਦੱਸ ਦੇ ਵੀ ਹੈ ਕੀ ਚੀਜ਼ ਹੈ ਇਹ ਆਪ ਇਹ ਹੈਗਾ ਕੋਇਲ ਸ਼ਾਇਨਰ ਇਹ ਮਤਲਬ ਕਿ 1 ਲੀਟਰ ਆਉਂਦਾ ਹੈ 80 ਰੁਪਏ ਦਾ ਸਰਫਾ ਕੋਇਲ ਸ਼ਾਇਨਰ ਤੁਸੀਂ ਆਮ ਮਤਲਬ ਕਿ ਸੁਣਿਆ ਹੋਣਾ ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ ਕੱਲਾ ਇਹੀ ਪਾਉਣਾ ਤੇ ਇਹ ਜੋ ਕਿੰਨੀਆਂ ਢੋਲੀਆਂ ਤਿਆਰ ਹੁੰਦੀਆਂ ਨੇ ਆਪਾਂ ਜੋ ਕਰਕੇ ਦਿਖਾਉਣਾ ਇੱਕ ਢੋਲੀ ਆਪਾਂ ਹੁਣ ਤਿਆਰ ਕਰਕੇ ਦਿਖਾਉਂਦੇ ਆਂ ਵੀ ਕਿੰਨੀਆਂ ਢੋਲੀਆਂ ਦੇ ਵਿੱਚ ਤਿਆਰ ਹੁੰਦੀਆਂ ਨੇ ਆਪਣੋਂ 80 ਰੁਪਏ ਦਾ ਲੀਟਰ ਪੈ ਜਾਂਦਾ ਤੇ ਨਾਲ ساری ਮਾਤਰਾ ਚੰਗੀ ਤਰ੍ਹਾਂ ਸਮਝ ਲਿਓ ਕਿਉਂਕਿ ਵੱਧ ਘੱਟ ਪੈ ਗਿਆ ਫਿਰ ਕੰਮ ਨਹੀਂ ਕਰਨਾ ਜਾਂ ਮਤਲਬ ਕਿ ਵੱਧ ਪੈ ਗਿਆ ਫਿਰ ਵੱਧਦਾ ਕੋਈ ਫਾਇਦਾ ਨਹੀਂ ਤੁਹਾਡੇ ਮਤਲਬ ਕਿ ਤੁਸੀਂ ਆਪਣਾ ਪੈਸਾ ਨੁਕਸਾਨ ਹੀ ਕਰੋਗੇ ਵੱਧਦਾ ਉਹ ਨੁਕਸਾਨ ਦਾ ਕੋਈ ਨਹੀਂ ਇਹ ਮਤਲਬ ਕਿ ਜੇਕਰ ਵੱਧ ਪੈਂਦਾ ਕਿਉਂਕਿ ਇਹ ਇਹ ਕਿਹੜਾ ਕੋਈ ਕੀਟਨਾਸ਼ਕ ਹੈ ਕੋਈ ਚੀਜ਼ ਹੈ ਬਾਕੀ ਹੈਗਾ ਇਹ ਮਤਲਬ ਕਿ ਕੋਈ ਨਿਸ਼ਾਨ ਨਹੀਂ ਮਰਾ ਫਿਰ ਵੀ ਐਨੀਆਂ ਆਪਾਂ ਇਹਨੂੰ ਵੀ ਆਪਾਂ ਕਿਸੇ ਸਬਜ਼ੀ ਸਬਜ਼ੀ ਦੇ ਮਾਰਦੇ ਕਿਉਂਕਿ ਸਬਜ਼ੀ ਨੂੰ ਵੀ ਖਤਮ ਕਰ ਦੂਗਾ ਇਹ ਬਾਕੀ ਖਾਣ ਪੀਣ ਦੀ ਚੀਜ਼ਾਂ ਖਾਣ ਪੀਣ ਵਾਲੀਆਂ ਹਾਂ ਚੀਜ਼ਾਂ ਦੂਰ ਰੱਖਿਓ ਇਹਨੂੰ ਤੇ ਬਾਕੀ ਬੱਚਿਆਂ ਤੋਂ ਦੂਰ ਰੱਖਿਓ ਚੀਜ਼ ਕਿਉਂਕਿ ਇਹ ਮਤਲਬ ਕਿ ਇਹਦੇ ਨਾਲ ਆਪਾਂ ਜਿਹੜੇ ਗੱਡੀਆਂ ਦੇ AC ਸਾਫ਼ ਹੁੰਦੇ ਹੁੰਦੇ ਆ ਐ ਕੋਈ ਨੁਕਸਾਨ ਵੀ ਨਹੀਂ ਪਰ ਫਿਰ ਵੀ ਬੱਚਿਆਂ ਤੋਂ ਉਹਨੂੰ ਦੂਰ ਰੱਖਿਓ ਤਿਆਰ ਕਰਨ ਦਾ ਤਰੀਕਾ ਦੱਸਿਆ ਉਹਨੂੰ ਵੀ ਤਿਆਰ ਕਿਵੇਂ ਕਰਨਾ ਹੈ ਇਹ ਤੁਸੀਂ ਇੱਕ ਬੋਤਲ ਲੈ ਲਓ ਕੋਕ ਵਾਲੀ ਹੁੰਦੀ ਜਿਹੜੀ 300 ml ਦੀ ਇਹਨੂੰ ਫੁੱਲ ਭਰ ਲਓ ਇਹ ਆਪਾਂ ਇੱਕ ਢੋਲੀ ਦੇ ਵਿੱਚ ਪਾਉਣੀ ਹੈ ਇੱਕ ਬੋਤਲ ਭਰ ਕੇ ਇਹ ਜੋ ਤਿੰਨ ਬੋਤਲਾਂ ਭਰ ਜਣਗੀਆਂ ਇਹ ਤਿੰਨ ਢੋਲੀਆਂ ਦਾ ਸਮਾਨ ਹੈ ਇਹ ਇਹ ਆਪਾਂ ਨੂੰ ਪੈਂਦੇ 80 ਰੁਪਏ ਦਾ ਮਤਲਬ ਕਿ 26-27 ਰੁਪਏ ਦੀ ਆਪਾਂ ਨੂੰ ਇੱਕ ਢੋਲੀ ਪੈ ਗਈ ਬਹੁਤ ਸਸਤੀ ਪੈਂਦੀ ਜਿੱਥੇ ਆਪਾਂ ਨੂੰ ਮਤਲਬ ਕਿ ਰੌਂਡ ਆਪਣੇ ਨੁਕਸਾਨ ਵੀ ਕਰਨੇ ਹੁੰਦੇ ਆ ਉਹਦੇ ਨਾਲ ਤਾਂ ਬਹੁਤ ਵਧੀਆ ਹੈ ਇਹ ਆਪਾਂ ਨੂੰ ਯਾਰ ਬਹੁਤ ਸਾਲ ਹੋ ਗਏ ਵਰਤਦੇ ਨੂੰ ਪਹਿਲਾਂ ਆਪਾਂ ਇਹਨਾਂ ਨਾਲ ਔਰ ਉਹ ਵੀ ਛੱਡਦੇ ਹਾਂ ਕਿਉਂਕਿ ਇਕੱਲਾ ਕੰਮ ਜਾਵੇ ਇਕੱਲੇ ਨਹੀਂ ਕੰਮ ਕਰਨਾ ਬਸ ਆ ਇੰਨਾ ਭਰ ਕੇ ਇੱਕ ਲੀਟਰ ਮਤਲਬ ਇੱਕ ਬੋਤਲ 1 ਲੀਟਰ ਚੋਂ ਉਹ ਢੋਲੀ ਦੇ ਵਿੱਚ ਪਾ ਲੋ ਢੋਲੀ ਚ ਪਾ ਕੇ ਦਿਖਾ ਦਿੰਦੇ ਹੁਣ ਢੋਲੀ ਦੇ ਵਿੱਚ ਬਸ ਤੁਸੀਂ ਕੀ ਕਰਨਾ ਹੈ ਪਾਣੀ ਵੀ ਭਰ ਕੇ ਵਿੱਚ ਇਹਨੂੰ ਪਾ ਦਿਓ ਤੇ ਇਸ ਤਰੀਕੇ ਨਾਲ ਬਸ ਪਾ ਕੇ ਨਾਰਮਲ ਹੋਰ ਕੁਝ ਨਹੀਂ ਪਾਉਣਾ ਤੁਸਾਨੂੰ ਕੁਝ ਨਹੀਂ ਵਰਤਣਾ ਹੋਰ ਬਸ ਨਾਰਮਲ ਇਹੀ ਚੀਜ਼ ਪਾਉਣੀ ਹੈ ਕੋਇਲ ਸ਼ਾਨਰ ਆਪਾਂ ਲਿਖ ਕੇ ਵੀ ਲਾ ਦਾਂ ਤੁਸੀਂ ਬਸ ਇਹ ਲੈ ਆਓ ਬਾਜ਼ਾਰ ਤੋਂ ਦੀਆਂ ਦੀ ਸਰਵਿਸ ਕਰਦੇ ਹੁੰਦੇ ਆ ਬਈ ਏਸੀ ਦੀ ਸਰਵਿਸ ਕਰਦੇ ਹੁੰਦੇ ਉਹਨਾਂ ਤੋਂ ਮਿਲ ਜਾਣਾ 80 ਰੁਪਏ ਦਾ ਮਿਲ ਜਾਂਦਾ ਹੈ ਇਹ ਜੇ ਕ ਤੁਸੀਂ ਮਨ ਲੈ ਥੋਕ ਵਾਲੀ ਦੁਕਾਨ ਤੋਂ ਲੈ ਕੇ ਹੋ ਉਦੋਂ ਵੀ ਸਸਤਾ ਮਿਲ ਜੂਗਾ ਤੁਹਾਨੂੰ 10-20 ਰੁਪਏ ਤੇ ਬਾਕੀ ਠੀਕ ਹੈ ਦੋਸਤੋ ਵੀਡੀਓ ਦੇਖਣ ਲਈ ਧੰਨਵਾਦ ਤੇ ਪੇਜ ਨੂੰ ਕਰ ਲੋ ਫੋਲੋ ਬਾਕੀ ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਰੇ ਕਿਤੇ ਨੂੰ ਮਾਰੀ ਜਾਓ ਜਿੱਥੇ ਤੁਹਾਨੂੰ ਲੋੜ ਹੈ ਉੱਥੇ ਇਹਨੂੰ ਕਰੋ ਮਨ ਲੈ ਜਿਵੇਂ ਮੈਂ ਬੱਟਾਂ ਤੇ ਆਪਣੀ ਮਜਬੂਰੀ ਹੁੰਦੀ ਹੈ ਉੱਥੇ ਉੱਥੇ ਨਾ ਕਰੋ ਫਾਲਤੂ ਵਾਲੇ ਕਰਨ ਦੀ ਲੋੜ ਵੀ ਆਪਣਾ ਪਹੀਆਂ ਵਗੈਰਾ ਤੇ ਕਦੇ ਨਾ ਕਰਿਆ ਕਰੋ ਠੀਕ ਹੈ ਦੋਸਤੋ